ਇਤਨੇ ਸੁੱਖ ਮਨੁੱਖ ਨੂੰ ਮਿਲਦੇ ਨੇ, ਧੰਨਵਾਦ ਕਦੀ ਨਹੀਂ ਕਰਦਾ। ਕਿਧਰੇ ਇੱਕ ਅੱਧ ਦੁੱਖ ਆ ਗਿਆ ਤਾਂ ਗਿਲਿਆਂ ਨਾਲ ਭਰ ਗਏ, ਗੁਰੂ ਇਹ ਕੀ ਕਰ ਛੱਡਿਆ, ਰੱਬਾ ਇਹ ਕੀ ਕਰ ਛੱਡਿਆ, ਪ੍ਰਮਾਤਮਾ ਇਹ ਕੀ ਕਰ ਛੱਡਿਆ। ਕਸੌਟੀ ਤੇ ਪੂਰਾ ਨਹੀਂ ਉਤਰਦਾ। ਮਨੁੱਖ ਸ਼ੁਕਰਾਨਾ ਕਰਦਾ ਹੈ ਸੁੱਖ ਦੇ ਔਰ ਦੁੱਖ ਦੇ ਗਿਲੇ ਕਰਦਾ ਹੈ। ਇਹਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਇੰਜ ਕਹਿੰਦੇ ਨੇ, ਚੰਗੇ ਚੰਗਾ ਕਰ ਮਨੈ, ਮੰਦੇ ਮੰਦਾ ਹੋਏ, ਆਸਕ ਇਹ ਨਾ ਆਖੀਆਂ ਜੇ ਲੇਖੇ ਵਰਤੇ ਸੋਏ। ਹੇ ਪ੍ਰਭੂ, ਇਹ ਤੇ ਤੂੰ ਬੜਾ ਚੰਗਾ ਕੀਤਾ, ਤੇਰੀ ਬੜੀ ਮਿਹਰਬਾਨੀ, ਤੇਰੀ ਬੜੀ ਬਖਸ਼ਿਸ਼, ਦੁਰਘਟਨਾ ਘਟ ਗਈ। ਹੇ ਰੱਬਾ, ਇਹ ਤੂੰ ਕੀ ਕਰ ਛੱਡਿਆ, ਇਹ ਤੂੰ ਕੀ ਕੀਤਾ? ਮਹਾਰਾਜ ਕਹਿੰਦੇ ਨਹੀਂ, ਇਹ ਰੱਬ ਦੇ ਪ੍ਰੇਮੀ ਨਹੀਂ। ਇਤਨੇ ਕਹਿੰਦੇ ਪ੍ਰੀਤ ਹੋ ਜਾਂਦੀ ਏ, ਕੀਤੀ ਨਹੀਂ ਜਾਂਦੀ। ਪਿਆਰ ਹੋ ਜਾਂਦਾ ਹੈ, ਕੀਤਾ ਨਹੀਂ ਜਾਂਦਾ। ਤੋ ਆਖਿਰ ਫਿਰ ਵੀ ਪਿਆਰ ਦੇ ਪੈਦਾ ਹੋਣ ਦਾ ਕੋਈ ਨਾ ਕੋਈ ਸਾਧਨ ਤੇ ਹੋਵੇਗਾ, ਕੋਈ ਨਾ ਕੋਈ ਬੀਜ ਤੇ ਹੋਏਗਾ, ਕੋਈ ਨਾ ਕੋਈ ਉਪਰਾਲਾ ਤੇ ਹੋਵੇਗਾ, ਜਿਹਨੂੰ ਰੋਜ਼-ਰੋਜ਼ ਯਾਦ ਕਰੋ, ਯਾਦ ਕਰੋ, ਯਾਦ ਕਰੋ, ਕੀਤੀ ਹੋਈ ਯਾਦ ਇੱਕ ਦਿਨ ਪਿਆਰ ਬਣ ਜਾਂਦੀ ਹੈ। ਮਹਾਰਾਜ ਕਹਿੰਦੇ ਨੇ, ਰੇ ਮਨ ਰਾਮ ਸਿਉ ਕਰ ਪ੍ਰੀਤ, ਸਰਵਨਨ ਗੋਬਿੰਦ ਗੁਣ ਸੁਨੋ ਔਰ ਗਾਓ ਰਸਨਾ ਗੀਤ। ਜ਼ਬਾਨ ਨਾਲ ਉਸਦੇ ਗੀਤ ਉਚਾਰਨ ਕਰੋ ਤੇ ਕੰਨਾਂ ਨਾਲ ਸੁਣੋ।